ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਦੇਸਾਂ ਵਿਦੇਸਾਂ ਦੇ ਵਿੱਚ ਵਸਦੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਚੜ੍ਹਦੀ ਕਲਾ ਤੇ ਸਤਿਗੁਰ ਤੰਦਰੁਸਤੀਆਂ ਬਖਸ਼ੇ। ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੋ। ਤੇ ਹੁਣ ਅਸੀਂ ਚੱਲੇ ਆਂ ਤਿਆਰ ਬਿਆਰ ਹੋ ਕੇ ਵੀਡੀਓ ਬਣਾਉਣ। ਨੂੰਹ ਨੂੰ ਧੀ ਬਣਾਵੇ ਕੌਣ, ਨੂੰਹ ਤਾਂ ਬਗਾਨੀ ਜਾਈ ਆ। ਤੇ ਉੱਥੇ ਜਾ ਕੇ ਹੁਣ ਕੱਪੜੇ
ਅਸੀਂ ਚੱਲੇ ਆਂ ਹਰਚੋਵਾਲ। ਹਾਂ। ਹਰਚੋਵਾਲ ਸ਼ੂਟ ਹੋਣੇ ਆ, ਵੀਡੀਓ ਬਣਨੀ ਸਾਡੀ। ਤੇ ਫੇਰ ਅਸੀਂ ਆਖਿਆ ਚਲੋ ਅਸੀਂ ਦੱਸ ਕੇ ਜਾਂਦੇ ਇੱਥੋਂ ਥੋੜ੍ਹਾ ਜਿਹਾ ਵੀ ਉੱਥੇ ਅਸੀਂ ਤੁਹਾਨੂੰ ਮਿਲਾਉਂਦੇ ਆ ਸਾਰਿਆਂ ਜਣਿਆਂ ਨੂੰ। ਹਾਂ। ਬਾਬਾ ਕਿਰਪਾ ਕਰੇ, ਚਲੋ ਜਿੱਦਾਂ ਜਿੱਦਾਂ ਵੀਡੀਓ ਬਣਦੀ ਆ। ਗਰਮੀ ਇੱਕ ਬਹੁਤ ਜ਼ਿਆਦੀ ਆ। ਹਾਂ। ਤੇ ਗਰਮੀ ਦੇ ਵਿੱਚ ਵੀ ਵੀਡੀਓ ਬੜੀ ਔਖੀ ਬਣਦੀ ਆ। ਤੇ ਚਲੋ ਹੁਣ ਚੱਲੇ ਆਂ ਆਪਾਂ, ਵੇਖੋ ਹੁਣ ਕੀ ਕਰਦੇ ਜਾ ਕੇ।
ਇਹ ਕੱਪੜੇ ਜਾ ਕੇ ਹੁਣ ਉੱਥੇ ਹੀ ਚੇਂਜ ਕਰਾਂਗੇ ਕਿਉਂਕਿ ਪਸੀਨੇ ਨਾਲ ਹੀ ਭਿੱਜ ਜਾਣਾ।
ਆਹੋ, ਫਿਰ ਨਾਲ ਲੈ ਲੈਣੇ ਆ।
ਤੇ ਨਾਲ ਲੈ ਕੇ ਉੱਥੇ ਜਾ ਕੇ ਫਿਰ ਪਾ ਲਾਂਗੇ। ਤੇ ਇੱਕ ਗੱਲ ਹੋਰ ਆ, ਮੈਂ ਹੀ ਭੈਣ ਭਰਾ ਨੂੰ ਪਿਛਲੇ ਵਲੌਗ ਦੇ ਵਿੱਚ ਪੁੱਛਿਆ ਸੀ ਵੀ ਆਹ ਜਿਹੜੀ ਫੋਟੋ ਆ, ਇਹ ਕਿਹਦੀ ਆ? ਤੇ ਕਿਸੇ ਨੇ ਕਿਸੇ ਕੋ ਜੋਬਨ ਦੀ ਆਖਿਆ, ਕਿਸੇ ਨੇ ਹੋਰ ਕੀ ਜੋਬਨ ਦੀ ਆਖਿਆ।
ਜ਼ਿਆਦੇ ਜਣਿਆਂ ਨੇ ਤੁਹਾਡੀ ਕਿਹਾ ਸੀ ਉਸ ਤਰ੍ਹਾਂ।
ਤੇ ਬਾਕੀ ਆਹ ਭੈਣ ਭਰਾਵਾਂ ਨੇ ਬਿਲਕੁਲ ਸਹੀ ਕਿਹਾ ਕਿ ਇਹ ਅੰਕਲ ਦੀ ਫੋਟੋ ਆ। ਤੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਿ ਉਹਨਾਂ ਨੇ ਪਛਾਣਿਆ ਕਿ ਹਾਂ, ਅੰਕਲ ਦੀ ਫੋਟੋ ਆ।
ਤੇ ਹੈਗੀ ਵੀ ਅੰਕਲ ਦੀ ਆ।
ਤੇ ਹੈ ਵੀ ਮੇਰੀ ਫੋਟੋ ਆ ਇਹ। ਤੇ ਵੇਖ ਲਓ, ਮੇਰੀ ਬੀਬੀ ਨੇ ਕਿੰਨਾ ਚਿਰ ਹੋ ਗਿਆ ਉਹਨੂੰ ਸੰਭਾਲ ਸੰਭਾਲ ਕੇ ਰੱਖਿਆ।
50 ਸਾਲ ਹੋ ਗਏ ਆ।
ਆ 50 ਨਹੀਂ, ਜ਼ਿਆਦਾ ਹੀ ਹੋ ਗਏ, 52, 53 ਸਾਲ ਹੋ ਗਏ ਆ।
ਨਹੀਂ ਤੇ 51 ਸਾਲ ਤੁਹਾਡੀ ਉਮਰ ਹੋਈ, 52 ਲੱਗਾ ਹਲੇ ਤੇ।
ਆਹੋ, ਚਲੋ ਸਾਲ ਕੁ ਦਾ ਹੋਊਗਾ ਜਦੋਂ ਮੇਰੀ ਫੋਟੋ ਇਹ ਲੱਥੀ ਆ। ਹਾਂ। ਤੇ ਉਹਨਾਂ ਨੇ ਸੰਭਾਲ ਸੰਭਾਲ ਕੇ ਰੱਖੀ ਆ, ਇਹ ਫੋਟੋ ਮੇਰੀ ਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬੜਾ ਪਿਆਰ ਤੁਸੀਂ ਸਾਨੂੰ ਦੇ ਰਹੇ ਆ। ਦੇਸਾਂ ਵਿਦੇਸਾਂ ਦੇ ਵਿੱਚੋਂ ਵੀ ਫੋਨ ਆਉਂਦੇ ਆ, ਪੰਜਾਬ ਦੇ ਵਿੱਚੋਂ ਵੀ, ਪੰਜਾਬ ਤੋਂ ਬਾਹਰ।
ਪਹਿਲਾਂ ਇਹ ਫੋਟੋ ਬੀਬੀ ਨੇ ਲਵਾ ਕੇ ਆਪਣੇ ਰਿਸ਼ਤੇਦਾਰਾਂ ਨੂੰ ਵਿਖਾ ਲਈ। ਫੇਰ ਨੂੰਹ ਰਾਣੀ ਆ ਗਈ, ਯਾਨੀ ਕਿ ਮੈਂ, ਫੇਰ ਮੈਨੂੰ ਵਿਖਾ ਲਈ। ਫੇਰ ਪੋਤ ਨੋਹਾਂ ਆਈਆਂ, ਉਹਨਾਂ ਨੂੰ ਵਿਖਾ ਲਈ। ਹਾਂ। ਫੇਰ ਪੜੋਤਾ ਹੋਇਆ ਗੁਰਨਵਾਜ, ਫੇਰ ਉਹਨੂੰ ਆਖਿਆ ਤੇਰੇ ਦਾਦੇ ਦੀ ਫੋਟੋ ਆ। ਅਜੇ ਮੈਨੂੰ ਲੱਗਦਾ ਵੀ ਦੋ ਤਿੰਨ ਪੀੜ੍ਹੀਆਂ ਜੇ ਸਾਂਭ ਕੇ ਰੱਖੀ ਤੇ ਹੋਰ ਚੱਲ ਜਾਣੀ ਆ ਇਹ।
ਆਹੋ, ਨਹੀਂ, ਫੋਟੋ ਸੰਭਾਲ ਕੇ ਰੱਖੋ, ਕੋਈ ਗੱਲ ਨਹੀਂ ਗੀ। ਆਹੋ, ਉਸ ਤਰ੍ਹਾਂ ਜ਼ਿਆਦਾ ਭੈਣ ਭਰਾਵਾਂ ਨੇ ਇੱਥੋਂ ਪਛਾਣਿਆ ਨਾ ਕਿ ਬਲੈਕ ਐਂਡ ਵਾਈਟ ਆ। ਹਾਂ। ਤੇ ਇਹ ਹੋ ਸਕਦਾ ਕਿ ਅੰਕਲ ਦੀ ਹੋਵੇ।
ਅੰਕਲ ਦੀ ਹੋਵੇ, ਆਹੋ, ਹੋ ਸਕਦਾ ਏਦਾਂ ਹੀ ਸੋਚਿਆ ਹੋਵੇ।
ਬਾਕੀ ਭੈਣ ਭਰਾ ਸਾਨੂੰ ਕਈ ਰੋਪੜ ਤੋਂ ਬੜਾ ਫੋਨ ਕਰਦੇ ਆ ਤੇ ਸਾਰਿਆਂ ਥਾਵਾਂ ਤੋਂ, ਗੰਗਾ ਨਗਰ ਤੋਂ,
ਸਾਰੇ ਥਾਵਾਂ ਤੋਂ ਯਾਨੀ ਕਿ
ਹਰ ਇੱਕ ਜਗ੍ਹਾ ਤੋਂ ਫੋਨ ਆਉਂਦੇ। ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ। ਕਈਆਂ ਕੋਲ ਨੰਬਰ ਸਾਡਾ ਹੈਗਾ, ਕਈਆਂ ਕੋਲ ਨਹੀਂ ਹੈਗਾ, ਕਈ ਫੋਨਾਂ 'ਚ ਦੱਸਦੇ, ਕਈ ਕਮੈਂਟਾਂ 'ਚ ਦੱਸਦੇ ਆ।
ਪਿਛਲੇ ਵਲੌਗ 'ਚ ਇਹਨਾਂ ਨੇ ਨੰਬਰ ਦੇ ਦਿੱਤਾ ਸੀ ਤੇ ਉਹਦੇ ਕਰਕੇ ਫਿਰ ਬਹੁਤ ਸਾਰੇ ਭੈਣ ਭਰਾਵਾਂ ਨੇ ਫੋਨ ਕੀਤੇ ਆ। ਹਾਂ। ਜਿਨ੍ਹਾਂ ਦਾ ਹੁਣ ਕੱਲੇ ਕੱਲੇ ਦਾ ਨਾਂ ਚਲੋ ਵੀ ਨਹੀਂ ਲਿਆ ਜਾਣਾ, ਟਾਈਮ ਥੋੜ੍ਹਾ ਹੋਣ ਕਰਕੇ।
ਹਾਂਜੀ, ਹਾਂਜੀ।
ਤੇ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਧੰਨਵਾਦ ਆ। ਕਿਹੜਾ ਭੈਣ ਭਰਾ ਵਾ ਕਿ ਜਿਹੜਾ ਨਹੀਂ ਫੋਨ ਕਰਦਾ, ਜਿਹੜਾ ਨਹੀਂ ਪਿਆਰ ਕਰਦਾ? ਪਰ ਸਾਰੇ ਹੀ ਬਹੁਤ ਪਿਆਰ ਕਰਦੇ ਆ।
ਇਹ ਆ ਵੀ ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਤੁਸੀਂ ਕਮੈਂਟਾਂ 'ਚ ਵੀ ਦੱਸਦੇ ਸਾਨੂੰ ਤੇ ਫੋਨ ਕਰਕੇ ਵੀ ਦੱਸਦੇ ਤੇ ਬੜਾ ਮਨ ਨੂੰ ਚਾਅ ਹੁੰਦਾ, ਵੀ ਸ਼ੁਕਰ ਆ ਸੱਚੇ ਪਾਤਸ਼ਾਹ, ਸਾਡੇ ਨਾਂ ਨੂੰ ਕਿਸੇ ਨੇ ਆਵਾਜ਼ ਮਾਰੀ, ਸਾਨੂੰ ਯਾਦ ਕੀਤਾ।
ਜਿੱਦਾਂ ਕਹਿੰਦੇ ਆ ਨਾ ਜਿੱਦਾਂ ਆਪਾਂ ਕਹਿੰਦੇ ਨਾ ਵੀ ਇੱਕ ਪੈਰ ਸਾਡੀ ਵੱਲ ਕੋਈ ਗਾਂਹ ਪੁੱਟੇ, ਆਪਾਂ 10 ਕਦਮ ਉਹਦੀ ਵੱਲ ਗਾਂਹ ਪੁੱਟਦੇ ਆ ਪੈਰ, ਹਨਾ?
ਹਾਂ।
ਇਸ ਕਰਕੇ ਜਿੱਦਾਂ ਭੈਣ ਭਰਾ ਸਾਨੂੰ ਪਿਆਰ ਦਿੰਦੇ ਆ, ਅਸੀਂ 10-10 ਕਦਮ ਉਹਨਾਂ ਨੂੰ ਵੱਧ ਪਿਆਰ ਦਿੰਦੇ ਆ, ਜਿਹੜੇ ਸਾਨੂੰ ਪਸੰਦ ਕਰਦੇ ਆ, ਪਿਆਰ ਕਰਦੇ ਆ।
ਸਾਰੇ ਹੀ ਪਿਆਰ ਕਰਦੇ ਆ।
ਸਾਰੇ ਕਰਦੇ ਆ, ਉਹ ਵੀ ਸਾਰਿਆਂ ਦਾ ਹੀ ਧੰਨਵਾਦ ਕਰਦੇ ਆ ਆਪਾਂ।
ਬਹੁਤ ਪਿਆਰ ਕਰਦੇ ਆ। ਤੇ ਇੱਕ ਮੈਂ ਨਾ ਹੋਰ ਸਲਾਹ ਸਾਰਿਆਂ ਨੂੰ ਦੇਣੀ ਚਾਹੁੰਦਾ ਵਾਂ ਵੀ ਹੁਣ ਜਿੱਦਾਂ ਵਿਆਹ ਵੂਹ ਕਰਦੇ ਆ ਲੋਕੀ, ਵਿਆਹ ਵੂਹ ਸਾਰੇ ਕਰਦੇ ਆ ਨਾ, ਤੇ ਇਹ ਆ ਵੀ ਦੱਸਾਂ ਕਿ ਰਹਿਣ ਦਾਂ?
ਜੇ ਦੱਸਣ ਵਾਲੀ ਦੱਸੋ, ਜੇ ਨਹੀਂ ਦੱਸਣ ਵਾਲੀ ਤੇ ਫਿਰ ਰਹਿਣ ਦਿਓ, ਕਿ ਜੇ ਕਿਸੇ ਦਾ ਮਨ ਦੁਖੀ ਹੋਊਗਾ ਤੇ ਫਿਰ ਦੱਸਣ ਦਾ ਕੀ ਫਾਇਦਾ?
ਨਹੀਂ ਨਹੀਂ, ਮਨ ਦੁਖੀ ਨਹੀਂਗਾ।
ਹਾਂ।
ਮੈਂ ਆਖਣ ਲੱਗਾ ਸੀ ਵੀ ਜੇ ਵਿਆਹ ਵੂਹ ਕਰਨਾ ਵਾ ਤਾਂ ਕੁੜੀ ਦਾ ਮੂੰਹ ਮੱਥ ਧਵਾ ਕੇ ਤੇ ਫਿਰ ਵੇਖ ਵਾਖ ਲਿਆ ਕਰੋ, ਕਿਉਂਕਿ ਪੈਰਾਂ ਤੋਂ ਰੰਗ ਹੋਰ ਹੁੰਦਾ, ਹੱਥਾਂ ਤੋਂ ਹੋਰ ਹੁੰਦਾ ਤੇ ਮੂੰਹ ਤੇ ਰੰਗ ਹੋਰ ਹੁੰਦਾ, ਕਿਉਂਕਿ ਮੇਰੇ ਨਾਲ ਤੇ <laughs> ਮੇਰੇ ਨਾਲ ਧੋਖਾ ਹੋ ਗਿਆ ਵਾ।
ਧੋਖਾ ਹੋ ਗਿਆ। ਅੱਛਾ।
ਇਹ ਕਿਉਂਕਿ ਬਿਊਟੀ ਪਾਰਲਰ ਵਾਲੀਆਂ ਤੁਹਾਨੂੰ ਪਤਾ ਸ਼ਕਲਾਂ ਹੀ ਬਦਲ ਦਿੰਦੀਆਂ। ਤੇ ਇਹ ਆ ਵੀ ਤੁਸੀਂ ਨਾ ਧੋਖਾ ਖਾ ਲਿਓ, ਮੈਂ ਤੇ ਹੁਣ ਖਾ ਹੀ ਬੈਠਾ।
ਮੇਰੀ ਗੱਲ ਸੁਣੋ, ਜੇ ਤੁਹਾਡੇ ਨਾਲ ਇੰਨਾ ਧੋਖਾ ਹੋਇਆ, ਤੁਹਾਨੂੰ 50 ਸਾਲ ਬਾਅਦ ਚੇਤਾ ਆਇਆ ਵੀ ਮੇਰੇ ਨਾਲ ਧੋਖਾ ਹੋਇਆ ਵਾ।
ਨਹੀਂ, ਹੁਣ ਮੈਂ ਤੇ ਭੈਣ ਭਰਾਵਾਂ ਨੂੰ ਦੱਸਣ ਡਿਆ ਵਾਂ, ਹੁਣ ਆਂਹਦੇ ਆ ਨਾ ਵੀ ਉਹ ਗੱਲ ਵੀ ਆਪਣਾ ਝੱਗਾ ਚੁੱਕਿਆ ਆਪਣਾ ਢਿੱਡ ਨੰਗਾ ਹੁੰਦਾ।
ਹਾਂ।
ਇਹ ਕਰਕੇ ਮੈਂ ਹੁਣ ਚਲੋ ਸਹੀ ਹੈ ਸਹੀ ਹੈ ਦੱਸਦਾ, ਕਿਉਂਕਿ ਡਰ ਵੀ ਲੱਗਦਾ।
ਆਹੋ, ਨਹੀਂ, ਝੱਗਾ ਚੁੱਕਿਆ ਝੱਗਾ ਢਿੱਡ ਨੰਗਾ ਹੁੰਦਾ ਤੇ ਢਿੱਡ ਤੇ ਸਾਰਾ ਫੋਲ ਦਿੱਤਾ ਉਹਨਾਂ ਦੇ ਨਾਲ ਹੁਣ ਸਾਰਾ।
ਨਹੀਂ, ਹੁਣ ਸਹੀ ਹੈ ਸਹੀ ਤੇ ਮੈਂ ਦੱਸਣਾ, ਮੈਂ ਕਿਹਾ ਚਲੋ ਮੈਂ ਖਾ ਲਿਆ ਧੋਖਾ, ਹੋਰ ਨਾ ਕੋਈ ਖਾਵੇ।
ਚੱਲ ਠੀਕ ਆ ਬਾਬਾ, ਤੁਹਾਡੀ ਮੇਰੀ ਸਤਿ ਸ੍ਰੀ ਅਕਾਲ, ਮੈਂ ਨਹੀਂ ਹੁਣ ਤੁਹਾਡੇ ਰਹਿਣਾ।
ਨਹੀਂ ਨਹੀਂ, ਕੋਈ ਨਹੀਂ, ਸਤਿ ਸ੍ਰੀ ਅਕਾਲ, ਚਲੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਚੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਵੇਖੋ।
ਲੰਗਰ ਲੱਗਣ ਲੱਗਾ ਜੀ।
ਲੰਗਰ ਖਾਣ ਆਏ, ਪੰਗਤਾਂ ਲੱਗੀਆਂ ਜੀ।
ਪੰਗਤਾਂ ਲੱਗੀਆਂ ਵਾ, ਥਾਲੀਆਂ ਲਿਆਓ ਦਵਾ ਦਵ।
ਜੇ ਕਿਸੇ ਭੈਣ ਭਰਾ ਨੇ ਵੀ ਛਕਣਾ ਹੋਵੇ ਤੇ ਆ ਸਕਦਾ ਨੇੜੇ ਤੇੜੇ ਵਾਲਾ।
ਟਾਈਮ ਹੋ ਗਿਆ ਜੀ 4:45 ਦਾ ਸ਼ਾਮ ਦਾ।
ਸ਼ਾਮਾਂ ਦਾ।
ਤੇ ਗਰਮੀ ਬੜੀ ਆ ਤੇ ਇੱਥੇ ਹੁੰਦੀ ਵੀਡੀਓ ਸ਼ੂਟ।
ਵੀਡੀਓ ਸ਼ੂਟ ਹੋਣ ਡਈ ਆ।
ਤੇ ਬੀਬੀਆਂ ਗਈਆਂ ਪਾਰਲਰ ਦੇ ਅੰਦਰ ਸੀਨ ਕਰਨ, ਸਾਨੂੰ ਬਾਹਰ ਫਾਹੇ ਲਾਇਆ ਸਾਰਿਆਂ ਨੂੰ ਗਰਮੀ 'ਚ।
ਤੁਸੀਂ ਆਂਹਦੇ ਆ ਵੀਡੀਓ ਪਤਾ ਨਹੀਂ ਕਿੱਦਾਂ ਬਣਦੀ, ਏਦਾਂ ਬਣਦੀਆਂ ਜੇ।
ਮੇਰੇ ਸੀਨ ਵੈਸੇ ਹੋ ਗਏ ਆ, ਮੈਂ ਤਾਂ ਕਰੀਬ ਜਾਣ ਕੇ ਰਗੜੇ ਇਹਨਾਂ ਨੇ, ਇਹਦੇ ਰਹਿੰਦੇ ਆ ਤੇ ਅੰਕਲ ਜੀ ਦੇ ਆਂਟੀ ਦੇ ਰਹਿੰਦੇ ਆ। ਮੈਂ ਬਤੌਰ ਇੱਕ ਕੈਮਰਾਮੈਨ ਹੀ ਹੋਣਾ ਜਦੋਂ ਬੀਬੀਆਂ ਬਾਹਰ ਆ ਗਈਆਂ।
ਚੱਲ ਜਦੋਂ ਵੀ ਹੋਣਗੀਆਂ।
ਨਹੀਂ, ਤੁਹਾਨੂੰ ਤੇ ਏਦਾਂ ਜਿੱਦਾਂ ਕੁੱਟ ਕੇ ਬਾਹਰ।
ਨਹੀਂ, ਕਰਨ ਮੈਂ ਤਾਂ ਐਡੀ ਮਾਰੀ ਡਈ, ਮੈਂ ਇਹਨੂੰ ਕਿਹਾ ਕਿ ਬੱਤਾ ਹੀ ਪਿਆ ਤੇ ਇੱਥੇ ਗੜਕ ਗਏ ਬੱਤੇ।
ਬੱਤੇ ਗੋਲੀ ਵਾਲਾ।
ਮੈਂ ਗੋਲੀ ਵਾਲਾ ਨਹੀਂ ਮਿਲਦਾ ਇੱਥੋਂ।
ਉਹ ਵੀ ਮੰਗਿਆ, ਗੋਲੀ ਵਾਲਾ ਹੀ ਆ। ਕਿਉਂ ਨਹੀਂ ਮਿਲਦਾ ਗੋਲੀ ਵਾਲਾ ਬੱਤਾ?
ਕਾਲਾ ਬੱਤਾ ਲਾਇਆ, ਕਾਲਾ ਬੱਤਾ।
ਵਾਧੂ ਗੋਲੀ ਵਾਲੇ ਬੱਤੇ ਜਿੰਨੇ ਆਖੋ ਓਨੇ ਇਕੱਠੇ ਕਰ ਦਿੰਦੇ ਆ। ਆਨਲਾਈਨ ਮੰਗਾ ਦਈਏ?
ਇੱਥੇ ਦਾ।
ਮੰਗਾ ਲਓ, ਆਨਲਾਈਨ ਮੰਗਾ ਲਓ।
ਉਹਦਾ ਆਂਟੀ ਸਾਡਾ ਦਿਮਾਗ ਖਰਾਬ ਹੋ ਗਿਆ ਤੇ ਨੰਨੂ ਵਾਲੀ ਗੱਡੀ ਦੀ ਚਾਬੀ ਲੈ ਕੇ ਮਨ ਗੱਡੀ ਬੈਠੇ ਰਹਿਣਾ।
ਸੱਚੀ ਕੱਖ ਨਹੀਂ ਹਾਲ, ਪਸੀਨਾ।
ਦੂਜੀ ਗੱਡੀ ਲੈ ਗਏ ਆ।
ਅੰਕਲ, ਗਰਮੀ ਬੜੀ ਪਈ ਆ ਨਾ।
ਪੈਰਾਂ ਤੱਕ ਪਸੀਨਾ ਚੋ ਗਿਆ ਤੇ ਤੁਹਾਨੂੰ ਤਾਂ ਓਦਾਂ ਏਦਾਂ ਜਿੱਦਾਂ ਕੁੱਟ ਕੇ ਬਾਹਰ ਕੱਢਿਆ ਹੁੰਦਾ।
ਅੱਖਾਂ ਬਾਹਰ ਆਈਆਂ ਗਰਮੀ ਨਾਲ।
ਦੰਦ ਵੀ ਬਾਹਰ ਆ ਗਏ ਭੁੱਖੇ।
ਉਹ ਕੀ ਬਣਿਆ?
ਉਧਰ ਵੀ ਦਿਖਾ ਵੀ ਆ, ਇੱਧਰ ਸ਼ੋਪ, ਇੱਧਰ ਤੇ ਹੀ ਏ ਵੀਡੀਓ ਬਣ।
ਨਹੀਂ, ਹੈ ਤਾਂ ਉਧਰ ਮੈਂ ਨਾ ਹੀ ਦਿਖਾ ਲਓ, ਇਹ ਬਹੁਤ ਮੰਦਾ।
ਕਰਨ ਜਨਰਲ ਸਟੋਰ ਦੇ ਵਿੱਚ ਡਈਆਂ ਵਾਂ ਸ਼ਾਪਿੰਗ ਕਰਨ ਮੈਡਮਾਂ। ਪਤਾ ਨਹੀਂ ਹੁਣ ਕਦੋਂ ਨਿਕਲਦੀਆਂ, ਕੀ ਕੀ ਖਰੀਦਦੀਆਂ, ਇਸ ਗੱਲ ਬਾਰੇ ਕੋਈ ਪਤਾ ਨਹੀਂ ਆ। ਪਰ ਸਾਡਾ ਇੱਧਰ ਨਹਾਉਣ ਹੋ ਗਿਆ, ਹਾਂ, ਅਸੀਂ ਮਰ ਚੱਲੇ ਗਰਮੀ ਨਾਲ।
ਬਹੁਤ ਹੀ ਜ਼ਿਆਦਾ ਮੰਦਾ ਹਾਲ ਵਾ ਗਰਮੀ ਨਾਲ।
ਮੀਂਹ ਵੀ ਨਹੀਂ ਪੈਂਦਾ ਕਿਤੇ ਲੈ ਵੀ, ਇੰਨੀ ਗਰਮੀ ਪੈਣ ਡਈ, 4 ਦਿਨ ਹੋ ਗਏ।
ਦਿਹਾੜੀ
ਨਹੀਂ, ਚੌਂਕ ਤੇ ਨਹੀਂ ਖਲੋਤੇ? ਦਿਹਾੜੀ ਵਾਲੇ ਚੌਂਕ 'ਚ ਖਲੋਤੇ ਨੇ, ਦਿਹਾੜੀਆਂ ਵਾਲੇ।
ਏਦਾਂ ਵੇਂਹਦੇ ਭਾਜੀ ਮੈਨੂੰ ਲੈ ਜਾਓ, ਭਾਜੀ ਮੈਨੂੰ ਲੈ ਜਾਓ।
ਏਦਾਂ ਖਲੋਤੇ।
ਉਹ ਕੰਮ ਸਾਡੇ ਨਾਲ ਹੋਇਆ ਇੱਥੇ।
ਤੇ ਤੁਸੀਂ ਵੀ ਲੈਣ ਲਾਓ।
ਉਹ ਤਾਂ ਜੇ ਕੋਈ ਲੈਣ ਆ ਗਿਆ ਨਾ, ਇਹਨਾਂ ਨੂੰ ਹੀ ਖੜਨਾ, ਮੈਨੂੰ ਬੁੱਢੇ ਨੂੰ ਫਿਰ ਨਹੀਂ ਕਿਸੇ ਨੇ ਖੜਨਾ।
ਹਾਂ, ਤੁਸੀਂ ਉਦਾਂ ਹੀ ਹੱਥ ਡਾਈ ਜਾਇਓ ਗਾੜੀ ਵੀ ਯਾਰ ਮੈਨੂੰ 100 ਰੁਪਈਆ ਉਦਾਂ ਹੀ ਦੇ ਜਾ, ਨਹੀਂ ਖੜਨਾ ਤੇ।
ਨਹੀਂ ਨਹੀਂ, ਹੱਥ ਦੇ ਪਰ ਹੈ ਬਹੁਤ ਮੰਦੀ ਹਾਲਤ ਅੱਜ।
ਹੈਂ?
ਆਹੋ।
ਇਹੋ ਜਿਹੀ ਵੀਡੀਓ ਕੀ ਬਣਾਉਣੀ ਗਰਮੀ 'ਚ? ਸਵੇਰੇ ਵੀ ਬਹੁਤ ਅੱਗ ਲੱਗੀ ਸੀ
ਬੜਾ ਯਾਰ ਬਹੁਤ ਮੰਦਾ ਹਾਲ ਈ।
ਤੇ ਫਿਰ ਨਹੀਂ, ਫਿਰ ਭੈਣ ਭਰਾ ਕਹਿੰਦੇ ਤੁਸੀਂ ਲੰਮੀ ਵੀਡੀਓ ਨਹੀਂ ਬਣਾਉਂਦੇ।
ਤੇ ਹੁਣ ਵੀ।
ਦੱਸੋ ਵੀ ਆਹ ਵੇਖੋ ਕੀ ਬਣ ਡਿਆ।
ਲੰਮੀ ਵੀਡੀਓ ਕਾਹਦੀ ਭਾਜੀ, ਇਹਦੇ ਆਪਣਾ ਜਲੂਸ ਨਿਕਲਿਆ ਪਿਆ ਵਾ।
ਹੁਣ 20 ਮਿੰਟਾਂ ਤੋਂ ਲੰਮੀ ਹੋਰ ਕੀ ਪਾ ਦੇ, ਫਿਲਮ ਪਾ ਦੇ ਦੋਵਾਂ ਢਾਈਆਂ ਘੰਟਿਆਂ ਦੀ।
ਕਹਿ ਦੂੰਗਾ ਭਾਈ 25 ਮਿੰਟ 26 ਮਿੰਟਾਂ ਦੀ।
ਨਹੀਂ, ਮੇਰੀ ਗੱਲ ਸੁਣ, ਹੁਣ 2 ਵਜੇ ਦੇ ਅਸੀਂ ਆਏ ਆ ਤੇ ਦੋ ਸੀਨ ਅਜੇ ਤੱਕ ਹੋਏ ਆ, ਤੇ ਵੇਖ ਲੈ ਇੰਨੀ ਗਰਮੀ 'ਚ ਕੀ ਬੰਦਾ ਕਰੂਗਾ।
ਤੇ ਗਰਮੀ ਸੀਨ ਨਹੀਂ ਹੋਣ ਡੇ, ਕੀ ਕਰੇ?
ਆਹੋ।
ਮੈਂ ਤੇ 11 ਵਜੇ ਦਾ ਮਨਪ੍ਰੀਤ ਦੇ ਘਰ ਗਿਆ ਵਾਂ
ਸੀਨ ਸੌਖੇ ਹੁੰਦੇ।
ਹੂੰ।
ਤੇ 12:30 ਵਜੇ ਪਹਿਲਾ ਸੀਨ ਸ਼ੁਰੂ ਕੀਤਾ।
ਆਹੋ, ਉਹੋ ਹੀ ਨਾ।
ਤੇ ਇੱਕ ਕਹਿ ਲਈਦਾ ਸੀ ਕਿ ਆਹ ਇਦਾਂ ਤੇ ਆਹ ਇਦਾਂ, ਤੇ ਮੁੜ ਕੇ ਇਹਦਾ ਰੋਕ ਜਾ, ਇੱਕ ਮਿੰਟ ਰੁਮਾਲ ਕੱਢ ਕੇ ਮੂੰਹ ਪੂੰਝ ਲਾ, ਕਦੀ ਬਾਹਾਂ ਪੂੰਝ ਲਾ, ਬਹੁਤਾ ਜਲੂਸ ਨਿਕਲਿਆ ਫਿਰ।
ਹੂੰ। ਹੂੰ। ਪੱਖੇ ਬੰਦ ਕਰੋ, ਏਸੀ ਬੰਦ ਕਰੋ, ਕਿੰਨਾ ਕੁਛ ਬੰਦ ਕਰਨਾ ਪੈਂਦਾ ਤੇ ਫਿਰ ਜਾ ਕੇ ਵੀਡੀਓ ਸ਼ੂਟ ਹੁੰਦੀ ਆ।
ਆਹ
ਬਹੁਤ ਜਲੂਸ ਨਿਕਲਿਆ ਗਰਮੀਆਂ 'ਚ ਤਾਂ ਬਹੁਤ ਮੰਦਾ ਹਾਲ ਆ।
ਹੂੰ।
ਅੱਜ ਠੰਡ 'ਚ ਠੀਕ ਵਾ ਕੰਮ।
ਉਹ ਬੜੀ ਉੱਚੀ ਗੱਲ।
ਉਦਾਂ ਤੁਸੀਂ ਇਹ ਵੀ ਜੇ ਜਿੱਦਾਂ ਬੈਠੇ ਆ ਕਦੋਂ ਦੇ, ਤੁਸੀਂ ਤਾਸ਼ ਦਾ ਪੱਤਾ ਹੀ ਕੋਈ ਖੇਡ ਲੈਂਦੇ, ਚੱਲ ਤੁਹਾਡਾ ਟਾਈਮ ਪਾਸ ਹੋ
ਹਾਂ,
ਤਾਸ਼ ਨਹੀਂ ਖੇਡਦੇ ਅਸੀਂ,
ਜਾਣਾ ਸੀ। ਹੂੰ।
ਤਾਸ਼ ਦਾ ਪੱਤਾ ਤੁਸੀਂ ਵੀਡੀਓ ਬਣਾਉਂਦੇ ਤੇ ਲੰਘਦੇ ਲੋਕ ਵੇਂਹਦੇ ਹੋਣੇ ਆ ਵੀ ਕਿਹੜੇ ਕੰਮੀ ਪਏ ਆ,
ਮਾੜੇ ਕੰਮ ਕੋਈ ਨਹੀਂ।
ਆਹੋ।
ਇਹ ਕੀ ਡੇ ਕਰਨ।
ਉਹਨਾਂ ਨੂੰ ਪਤਾ ਵੀ ਦਿਹਾੜੀਆਂ ਵਾਲੇ ਆ ਗਏ, ਆਪਣੀ ਦਿਹਾੜੀ ਲਾਉਣ ਆਏ ਆ।
ਆਹ
ਸਭ ਤੈਨੂੰ ਗੁੜ ਲੱਗਾ, ਤੁਸੀਂ ਮੱਖੀਆਂ ਹੀ ਮਾਰੀ ਜਾਂਦੇ, ਰੁਮਾਲ ਹੀ ਘੁਮਾਈ ਜਾਂਦੇ ਕਿ ਜਾਂ ਕੋਈ ਜਾਂ ਕੋਈ ਮੈਨੂੰ ਸ਼ੱਕ ਪੈਂਦਾ ਵੀ ਕਾਹਤੋਂ ਘੁਮਾਉਣ ਡੇ ਰੁਮਾਲ।
ਪਸੀਨਾ ਆਈ ਜਾਂਦਾ ਵਾ ਕਿ ਪਸੀਨਾ।
ਲੈ ਆਹੋ,
ਆਂਟੀ ਹੁਣ ਸ਼ੱਕ ਤੇਰਾ ਬੇਫਜ਼ੂਲਾ ਹੀ ਆ।
ਦੱਸ ਹੁਣ।
ਉਹ ਜਿਹੜੇ
ਹੈਂ?
ਨਹੀਂ ਨਹੀਂ, ਐਵੇਂ ਜਾਣ ਕੇ
ਸ਼ੱਕ ਨਾ, ਉਹ ਰੁਮਾਲ ਘੁਮਾਉਣ ਵਾਲੇ ਸ਼ੱਕ ਓਲਡ ਹੋ ਗਏ ਆ, ਉਹ ਐਕਸਪਾਇਰ
ਉਹ ਓਲਡ ਹੋ ਗਏ ਹੁਣ।
ਨਹੀਂ, ਮੈਂ ਕਿਹਾ ਸ਼ਾਇਦ ਪਿਆ ਲਿਆ ਕਿਤੇ ਕੋਈ ਚਾਂਸ ਹੋਵੇ ਹੀ ਇਹ ਗੱਲ ਦਾ।
ਹੋ ਗਏ ਹੁਣ। ਅੰਕਲ ਏਦਾਂ ਜਿੱਦਾਂ ਹੱਥ ਫੜਾਇਓ ਰੁਮਾਲ, ਜਦੋਂ ਤੁਹਾਡੀ ਜਵਾਨੀ ਹੋਊਗੀ ਉਦੋਂ ਕਿਤੇ ਬੱਸ ਅੱਡੇ ਤੇ ਜਾਂ ਕਿਤੇ ਖਲੋ ਕੇ ਇਦਾਂ ਕਹਿੰਦੇ, ਉਂਗਲੀ ਤੇ ਰੁਮਾਲ ਘੁਮਾਉਂਦਾ ਦਿਲ, ਏਦਾਂ ਏਦਾਂ ਕੀਤਾ ਨੀ ਕਦੀ?
ਹਾਂ,
ਏਦਾਂ ਏਦਾਂ ਜੇ ਕਰਕੇ ਕੀਤਾ ਤੇ ਹੋਊਗਾ, ਹੁਣ ਤੁਸੀਂ
ਦਿਲਬਰ ਜਾਨੀ
ਉਹ ਨਾ ਓਏ ਭਰਾਵਾ,
ਦੱਸਣਾ ਨੀ। ਹੁਣ ਤੁਸੀਂ ਨੌਂ ਪੋਤਿਆਂ ਵਾਲੇ ਜੇ, ਤਾਂ ਕਰਕੇ ਹੁਣ ਦੱਸਣਾ ਨਹੀਂ ਆ।
ਉਹ ਇਹੋ ਜਿਹੀਆਂ ਗੱਲਾਂ ਨੌਬਤ ਹੈ ਹੀ ਨਹੀਂ ਕੋਈ ਗੱਲ ਵੀ ਮਤਲਬ
ਹਾਂ
ਨੌ ਤੇ ਫੇਰ ਸਵਾਉਣੀ ਸੀ।
ਕੋਈ।
ਹਾਂ,
ਜੇ ਤੂੰ ਅੰਕਲ ਨੂੰ ਮੁੱਛ ਪੁੱਟ ਕੇ ਉਦੋਂ ਆਂਟੀ ਗੱਲ ਫਾਤੀ।
ਇਹ ਵੀ ਗੱਲ ਹੈ।
20 ਸਾਲਾਂ ਦੇ ਨੂੰ।
ਕਿੰਨੇ ਆਂਦੇ ਨੂੰ?
20 ਸਾਲ ਦੇ ਵਿਆਹ ਹੋ ਗਿਆ Gursahib ਦਾ।
ਆ ਮਟਿਆਰ ਆ ਗਈ ਨਾ ਉਦੋਂ ਨੂੰ ਮਟਿਆਰ ਆ ਗਈ ਸੀ ਆ।
ਅੱਛਾ, 20 ਸਾਲਾਂ ਅੰਕਲ ਤੁਹਾਡੀ ਜਦੋਂ ਉਹ ਤੁਹਾਡੇ ਵੇਲੇ ਤਾਂ ਨਹੀਂ, 20 ਮੂੰਹਾਂ ਸਾਲਾਂ ਤੋਂ ਬੜੇ ਬੜੇ
Gursahib ਦਾ 20ਵਾਂ ਸਾਲ, ਮੇਰਾ 21 ਸਾਲ।
ਆ ਤੇ ਫੇਰ
ਘੱਟ ਵਿਆਹ ਹੁੰਦੇ ਹੋਣੇ 20 ਮੂੰਹਾਂ ਸਾਲਾਂ 'ਚ, ਹਨਾ?
ਆ ਬੜੇ ਘੱਟ ਗਏ, ਮੈਨੂੰ ਤੇ ਦਾੜੀ ਵੀ ਨਹੀਂ।
ਇਹਦੇ ਘਰ ਦੇ ਆਂਦੇ ਸੀ ਅਸੀਂ ਅੰਦਾੜੀਆ ਵਿਆਹੁਣ ਜਾਣਾ, ਪਰ ਫਿਰ ਵੀ ਮਾੜੀ ਮੋਟੀ ਜੀ ਆ ਹੀ ਗਈ ਸੀ ਉਦਾਂ।
ਉਹ ਘਰ ਦੇ ਕਿਉਂ ਆਂਦੇ ਸੀ?
ਕੀ ਪਤਾ।
ਕੰਮ ਹੀ ਪੁੱਠੇ ਹੋਣੇ, ਕੰਮ ਹੀ
ਕੋਈ ਉਗਤਰਵਾਦੀ ਕੀਤੀ ਉਹ ਤਾਂ ਹੀ ਆਂਦੇ।
ਨਹੀਂ, ਉਦਾਂ ਆਂਦੇ ਸੀ ਵੀ ਪਤਾ ਲੱਗ ਜੂ ਪਿੰਡ 'ਚ
ਪੁੱਠੇ ਹੋਣੇ।
ਨਹੀਂ, ਇਹੋ ਜਿਹੀ ਕੋਈ ਗੱਲ
ਵੀ ਅੰਦਾੜੀਆ ਵਿਆਹੁਣ ਆਇਆ ਵਾ।
ਨਹੀਂ, ਪਹਿਲਾਂ ਹੁੰਦਾ ਸੀ ਕਿ ਹੁੰਦਾ ਸੀ ਕਈਆਂ ਨੂੰ।
ਪਹਿਲਾਂ ਬੜਾ ਇਹ ਗੱਲ ਦਾ ਹੁੰਦਾ ਸੀ, ਸਿਆਣੇ ਬੰਦੇ ਪਿਛਲੇ ਮਾਡਲ 'ਚ, ਪਿਛਲੇ ਜ਼ਮਾਨੇ ਵਿੱਚ ਆਂਦੇ ਹੁੰਦੇ ਵੀ ਆਖਣਾ ਕਿਸੇ ਨੇ ਕਹਿਣਾ ਭਈ ਅੰਦਾੜੀਆ ਵਿਆਹੁਣ ਆਇਆ ਵਾ।
ਆਹੋ
ਹੂੰ।
ਇਦਾਂ ਹੀ
ਤਾਂ ਕਈਆਂ ਦੇ ਵਿਆਹ ਦਾੜੀਏ ਚ ਹੋਏ ਹੋਣੇ, ਏਡੀ ਨਹੀਂ ਗੱਲ ਕੋਈ।
ਹਾਂ।
ਹੁਣ ਜਿਨ੍ਹਾਂ ਨੇ ਸਾਡਾ ਬਲੌਗ ਵੇਖਣਾ, ਕਈਆਂ ਦੇ ਵਿਆਹ ਹੋਏ ਹੋਣੇ ਜਾਂ ਵੇਖ ਲਈ,
ਹਾਂ
ਹੂੰ।
ਉਹਨਾਂ ਕਮੈਂਟਾਂ 'ਚ ਹੀ ਦੱਸ ਦੇਣਾ ਸਾਨੂੰ ਵੀ ਸਾਡੇ ਹੋਏ, ਸਾਡੇ ਹੋਏ ਅੰਦਾੜੀਏ ਅਸੀਂ ਵਿਆਹੁਣ ਗਏ।
ਨਹੀਂ ਹੋਏ ਹੋਣਗੇ। ਜਿੱਦਾਂ ਹੁਣ ਅੰਕਲ 20 22 ਸਾਲਾਂ 'ਚ ਹੋ ਜਾਂਦਾ, ਉਦੋਂ ਬਹੁਤ ਘੱਟ ਸੀ, ਹਨਾ?
ਉਦੋਂ ਘੱਟ
ਯਾਰ ਉਦੋਂ ਦੇ 26, 27 ਸਾਲ ਆਮ ਹੀ ਗੱਲ ਜੀ। 27 ਸਾਲ, 28 ਸਾਲ।
ਯਾਰ ਨਾ ਰੁਮਾਲ ਘੁਮਾਈ ਜਾਓ, ਬੁਰੇ ਬਹੁਤ ਲੱਗਣ ਡਏ ਵੀਡੀਓ 'ਚ।
ਅਗਲੇ ਮੱਖੀਆਂ ਲੜਦੀਆਂ, ਉਹ ਕਿਹਦੇ ਹੁਣ?
ਤੁਹਾਨੂੰ ਨਹੀਂ ਲੜਦੀਆਂ?
ਅਜੇ ਗਿੱਝੇ ਆ ਹੁਣ।
ਅੰਕਲ ਆਇਆ ਕੈਨੇਡਾ ਚੋਂ ਵੀ ਇਹ ਗਿੱਝਾ ਨਹੀਂ।
ਉਹਨਾਂ ਨੇ ਨਾ ਘੁਮਾਉਣਾ, ਉਹਨਾਂ ਕੋਲ ਰੁਮਾਲ ਹੀ ਹੈ ਨਹੀਂ, ਉਹ ਘੁਮਾਉਣਾ।
ਨਹੀਂ, ਬੜਾ ਮਾਲਕ ਦੀ ਰੁਮਾਲ ਤੇ ਬਹੁਤ ਸੋਹਣਾ ਜੇਬ 'ਚ।
ਵਿਖਾ ਲਓ ਆਪੋ ਆਪਣੇ ਰੁਮਾਲ।
ਆ ਇੱਥੇ ਰੱਖ, ਵਿਖਾਲਣਾ ਹੀ ਪੈਣੇ।
ਤੂੰ ਪੈਂਟ ਲਾਹ ਕੇ ਘੁਮਾਉਣ ਡਿਆ ਪਾ।
ਮੈਂ ਇਦਾਂ
ਨਹੀਂ, ਮੇਰੀ ਆਦਤ ਵਾ ਕਿ ਮੈਂ ਬਾਹਰ ਜਦੋਂ ਨਿਕਲਾਂ, ਰੁਮਾਲ ਮੇਰੇ ਕੋਲ ਪੱਕਾ ਹੀ ਹੁੰਦਾ ਕੋਲ।
ਤੈਨੂੰ ਮੈਂ ਦੇ ਦਾਂ ਰੁਮਾਲ ਮਨਜੀਤ?
ਨਾ ਨਾ, ਚਾਬੀ
ਇਹ ਚਾਬੀ ਘੁਮਾਉਂਦੇ, ਚਾਬੀ ਘੁਮਾਉਂਦੇ ਜਾਣਾ।
ਆਹੋ।
ਆ ਵੀ।
ਚੱਲ ਦੱਸੋ ਆਪੋ ਆਪਣੀ।
ਚਾਬੀ ਨਾ ਘੁਮਾਇਆ ਨਾ, ਬੁਲਟ ਖਵਾ ਲਈ ਕਿਸੇ ਕੋਲੋਂ।
ਆਹੋ।
ਲੋਕਾਂ ਨੂੰ ਦੱਸਣਗੇ ਮੇਰੇ ਕੋਲ ਬੁਲਟ ਵਾ।
ਅਗਲਿਆਂ ਖਿੱਚ ਕੇ ਲੈ ਜਾਣਾ ਈ। ਹੁਣ ਤੇ ਹੱਥਾਂ 'ਚੋਂ ਖੋਹਣ ਵਾਲੀ ਗੱਲ ਆ।
ਚੱਲ ਬੱਸ ਕਰ, ਹੁਣ ਘਰ ਜਾ ਕੇ ਬਣਾ ਲਾਂਗੇ
ਤਾਲੂ ਦਾ ਜਵਾਨ ਲੱਗਦਾ, ਠੰਡਾ ਠੰਡਾ ਮੰਗਾ ਲਾ।
ਆ ਆਂਟੀ ਆ ਗਈ ਹੈ ਨਾ ਹੁਣ, ਆਂਟੀ ਨੇ ਪੱਕੀਆਂ ਸਾਡੀਆਂ ਵੀਡੀਓ ਵੇਖਣੀਆਂ ਹੁੰਦੀਆਂ 100%। ਜਿੱਥੇ ਮੈਨੂੰ ਮਿਲਣਾ ਵਾ, ਆਂਟੀ ਨੇ ਕਹਿਣਾ ਹੀ ਕਹਿਣਾ, ਤੁਹਾਡੀਆਂ ਸਾਰੀਆਂ ਵੀਡੀਓ ਵੇਖਦੇ ਆ ਸਾਬੀ।
ਮੁੰਡਾ ਵੇਂਹਦਾ ਈ ਮੇਰਾ।
ਹਾਂ, ਉਹ ਵੇਖਿਆ ਹੀ ਕਿਉਂ?
ਉਹ ਵੇਖ ਲਾ।
ਕਰੋ ਗੱਲ।
ਸਾਰੀਆਂ ਵੇਂਹਦੇ ਕਿ ਨਹੀਂ? ਹਾਂ, ਠੀਕ ਆ, ਠੀਕ ਆ, ਧੰਨਵਾਦ।
ਧੰਨਵਾਦ ਤੁਹਾਡਾ ਵੀਡੀਓ ਵੇਖਣ ਦਾ ਬਹੁਤ ਬਹੁਤ। ਕਿੱਥੇ ਚੱਲੇ ਜੇ? ਦੁਕਾਨ ਤੇ? ਮੀਂਹ ਪਾ ਦਿਓ ਕਿਤੇ, ਇੰਨੀ ਗਰਮੀ ਪਾਈ ਆ ਤੁਸੀਂ।
ਕਰਮ, ਤੂੰ ਗੱਲਾਂ ਕਰ ਹੁਣ।
ਮੀਂਹ ਪਾ ਦਿਓ।
ਹੁਣ ਗੱਲ ਨਹੀਂ ਨਾ ਜੇ ਆਉਂਦੀ, ਜੇ ਉਹਦੇ ਪੀੜ ਹੋਣ ਡਈ ਦਰਦ।
ਅੱਛਾ।
ਭਾਜੀ ਨੂੰ ਸਾਲ ਹੋ ਗਿਆ ਸਾਨੂੰ ਇਹਨਾਂ ਨੂੰ।
ਧੰਨਵਾਦ।
ਠੀਕ ਠੀਕ ਆ।
ਮੇਰਾ ਮੁੰਡਾ ਕਹਿੰਦਾ ਕਿ ਇਹਨੂੰ ਦੱਸ ਦੇ ਵੀ ਤੁਹਾਡਾ ਵਲੌਗ ਵੇਖਦਾ ਅਮਰੀਕਾ ਵਿੱਚ।
ਅੱਛਾ।
ਟਰੱਕ ਚਲਾਉਂਦਾ ਨਾ ਉਹ, ਟਰੱਕ ਚਲਾਉਂਦਾ ਚਲਾਉਂਦਾ ਵੇਂਹਦਾ।
ਚੱਲ ਹੁਣ ਤੁਹਾਡਾ ਮੁੰਡਾ ਤੁਹਾਨੂੰ ਅਮਰੀਕਾ 'ਚ ਹੀ ਵੇਖੂਗਾ ਫਿਰ।
ਸਾਡੇ ਘਰ ਆ ਕੇ ਬਣਾਇਆ ਕਰੋ।
ਚਲੋ ਕੋਈ ਨਹੀਂ, ਕੋਈ ਨਹੀਂ।
ਐਡਵਾਂਸ ਰੱਖਦੇ ਆ ਨਾ, ਕੋਈ ਨੀ, ਜਦੋਂ ਲੋੜ ਪਊਗੀ ਉਦੋਂ ਤੁਹਾਨੂੰ ਫੋਨ ਲਾਵਾਂਗੇ ਤੇ ਉਸੇ ਵੇਲੇ ਆਵਾਂਗੇ।
ਵਧੀਆ ਉੱਥੇ ਫੁੱਲ ਬੂਟੇ ਆ, ਟੇਬਲ ਵਾ, ਕੁਰਸੀ ਦਿੱਤੀ ਆ।
ਠੀਕ ਆ, ਠੀਕ ਆ।
ਹੁਣ ਮੇਰੀ ਆਵਾਜ਼ ਆਉਂਦੀ ਵਿੱਚ?
ਆਊਗੀ, ਉੱਚੀ ਬੋਲ ਦੋ ਮਾਸਾ।
ਕਰਮ, ਤੂੰ।
ਆਵਾਜ਼ ਤੇ ਆਉਣੀ ਸਹੀ ਆਵਾਜ਼।
ਤੂੰ ਕਰ। ਅੱਗੇ ਆਈ ਕੱਪੜੇ ਵਾਲੀ ਦੁਕਾਨ ਦੀ।
ਅੱਛਾ।
ਗਰਮੀ ਬਹੁਤ ਆ ਤੇ ਕੀ ਬਣ ਡਿਆ ਵਾ, ਕੱਖ ਨਹੀਂ ਹਾਲ।
ਅੱਜ ਮਹਾਰਾਜ ਨੇ ਮਿਲਾ ਤੇ ਕਿ
ਆਹੋ। ਬੇਟਾ ਅਮਰੀਕਾ 'ਚ ਵਾ ਤੁਹਾਡਾ? ਅਮਰੀਕਾ 'ਚ ਵਾ ਬੇਟਾ? ਅੱਛਾ ਅੱਛਾ, ਚੱਲ ਕੋਈ ਨਹੀਂ, ਉਹ ਵੀ ਮੰਮੀ ਨੂੰ ਵੇਖੂਗਾ ਫਿਰ, ਮੇਰੀ ਮੰਮੀ ਵੀ ਗੱਲਾਂ ਕਰਨ ਡਏ ਆ।
ਹੁਣ ਮੈਨੂੰ ਦੰਦ ਲਵਾ ਦੂਗਾ ਨਾ ਫਿਰ ਛੇਤੀ।
ਦੰਦ ਲਵਾਉਣੇ ਆ? ਚੱਲ ਕੋਈ ਨਹੀਂ, ਡਾਕਟਰ ਬੈਠਾ ਹੋਣਾ ਵਾ।
ਕਰਮ, ਆ ਜਾ।
ਪਹੁੰਚੋ ਵੇਲੇ ਸਿਰ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਨਹੀਂ, ਅਸੀਂ ਤੁਹਾਨੂੰ ਨਾ ਨੰਬਰ ਦਿੰਦੇ ਆ ਆਪਣਾ।
ਹਾਂਜੀ।
ਸਹੀ ਗੱਲ ਆ, ਅਸੀਂ ਤਾਂ ਆਪ ਕਹਿੰਦੇ ਚਲੋ ਸਾਡਾ ਵੀ, ਇਹਨੂੰ ਮੈਂ ਕਈ ਵਾਰੀ ਕਿਹਾ ਸਾਬੀ ਨੂੰ, ਮੈਂ ਕਿਹਾ ਸਾਡੇ ਲੈਣਾ ਹੁੰਦਾ ਸੀ ਤੇ ਸਾਡੇ ਘਰ ਆ ਜਾਇਆ ਕਰੋ ਕਦੀ ਕਦੀ।
ਸਾਬੀ, ਨੰਬਰ ਲਓ ਆਂਟੀ ਦਾ, ਲਿਖੋ ਇੱਕ ਜਣਾ। ਚਲੋ।
ਨੰਬਰ ਲੈ ਲੈਂਦੇ, ਕੋਈ ਨਹੀਂ।
ਨੰਬਰ ਪਤਾ ਹੋਣਾ ਸਾਬੀ ਨੂੰ ਕਿ?
ਨਹੀਂ, ਅਜੇ ਨਹੀਂ।
ਨਹੀਂ, ਆਂਟੀ ਦੇ ਨੰਬਰ ਨਹੀਂ।
ਹੁਣ ਕੱਲ੍ਹ ਤਾਂ ਮੁੰਡੇ ਨੇ ਵੀ ਲੈ ਲਿਆ ਵਾ ਨਾ।
ਉਹ ਲਾਗੇ ਜਾ ਕੇ ਲਿਖ ਲੈ ਨੰਬਰ, ਫਿਰ ਸਾਰੇ ਬੋਲਣਾ।
ਤੇ ਸਾਬੀ ਵਲੌਗ।
ਅੱਗੇ ਕਰ ਲਿਓ ਮਾੜੀ, ਸਕੂਟਰੀ ਗੱਡੀ ਆਉਣ ਡਈ।
ਗੱਡੀ ਆਪਣੀ ਆ।
ਅੱਛਾ, ਚੱਲ ਕੋਈ ਨਹੀਂ।
ਹੈਂ? ਪੁੱਛ ਲੈ ਦੀਦੀ ਨੂੰ, ਪੁੱਛ।
ਹੈਂ? ਕੀ?
ਰੱਬ ਨੂੰ ਡੱਕ, ਮੈਂ ਰੱਬ ਨੂੰ ਡੱਕ ਲਿਆ।
ਲਿਆਵਾਂ?
ਨਹੀਂ, ਆਈ ਬੇਟੀ ਨਾਲ।
ਆਂਦੇ ਆਪਾਂ ਕਹਿੰਦੇ ਆ ਵੀ ਸਾਡੇ ਘਰ ਵੀਡੀਓ ਬਣਾਇਆ ਕਰੋ।
ਆਹੋ, ਕਿਹਾ ਸੀਗਾ।
ਤੇ ਮੈਂ ਕਿਹਾ ਕੋਈ ਨਹੀਂ, ਬਣਾ ਲਿਆ ਕਰਾਂਗੇ, ਕਿਸੇ ਵੇਲੇ ਬੜੀ ਛੇਤੀ ਲੋੜ ਪੈ ਜਾਂਦੀ ਆ।
ਦੀਦੀ ਪੁੱਛੋ।
ਦੱਸੋ ਹੁਣ ਸੀਨ ਕਿੱਥੋਂ ਸ਼ੁਰੂ ਕਰਨਾ, ਇੱਥੇ ਲੈ ਆਵਾਂ ਫਿਰ?
ਇੱਧਰ ਸਿੱਧਾ ਲੰਘਦੀ ਨਾ, ਇੱਥੇ ਕਿਤੇ ਟਕਰਾਉਂਦੇ ਆ।
ਠੀਕ। ਗੱਲ ਕੀ ਕਰਨੀ?